ਮਹਾਰਾਜ ਦੇ ਜਿਹੜੀਆਂ ਖੁਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ। ਵਿਆਹ ਪੁਰਬ ਦੀਆਂ ਸੰਗਤਾਂ ਨੂੰ ਵਧਾਈਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਹਿਬ ਏ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਗੁਰਦੁਆਰਾ ਗੁਰੂ ਕਾ ਲਾਹੌਰ ਹਿਮਾਚਲ ਪ੍ਰਦੇਸ਼ ਪੂਰੀ ਤਰ੍ਹਾਂ ਜਗਮਗਾਇਆ ਹੋਇਆ ਹੈ ਅਤੇ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਸਾਰੇ ਗੁਰਦੁਆਰਾ ਸਾਹਿਬਾਨ ਨੂੰ ਬਹੁਤ ਹੀ ਮਨਮੋਹਕ ਸਜਾਵਟ ਕੀਤੀ ਗਈ ਹੈ। ਬੀਤੇ ਰੋਜ਼ ਤੋਂ ਹੀ ਭਾਰੀ ਸੰਖਿਆ ਦੇ ਵਿੱਚ ਸੰਗਤ ਨਿਰੰਤਰ ਆ ਰਹੀ ਹੈ। ਅੱਜ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ 14 ਫਰਵਰੀ ਨੂੰ ਪਾਏ ਜਾਣਗੇ ਅਤੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਜ਼ਿਕਰਯੋਗ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ 13 ਅਤੇ 14 ਫਰਵਰੀ ਨੂੰ ਗੁਰੂ ਸਾਹਿਬ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਇਸ ਦੇ ਸਬੰਧ ਵਿੱਚ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਇੱਕ ਮਹਾਨ ਨਗਰ ਕੀਰਤਨ 13 ਫਰਵਰੀ ਨੂੰ ਸਵੇਰੇ 10 ਵਜੇ ਗੁਰਦੁਆਰਾ ਗੁਰੂ ਕਾ ਲਾਹੌਰ ਤੱਕ ਸਜਾਇਆ ਜਾਵੇਗਾ। ਇਸ ਸਬੰਧ ਵਿੱਚ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ 11 ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਭੋਗ 13 ਫਰਵਰੀ ਨੂੰ ਪਾਏ ਜਾਣਗੇ। 14 ਫਰਵਰੀ ਨੂੰ ਸੰਗਤ ਵਿੱਚ ਭਾਂਤ-ਭਾਂਤ ਦੀ ਮਠਿਆਈ ਦਾ ਲੰਗਰ ਵਰਤਾਇਆ ਜਾਵੇਗਾ। ਵਿਆਹ ਪੁਰਬ ਦੇ ਮੌਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਸੁੱਚਾ ਸਿੰਘ ਜੀ ਅਗਵਾਈ ਦੇ ਵਿੱਚ 14 ਫਰਵਰੀ ਨੂੰ ਭਾਂਤ-ਭਾਂਤ ਦੀ ਮਠਿਆਈ ਦਾ ਲੰਗਰ ਸੰਗਤ ਦੇ ਵਿੱਚ ਵਰਤਾਇਆ ਜਾਵੇਗਾ। ਇਸ ਸਬੰਧ ਵਿੱਚ ਬਾਬਾ ਸਤਨਾਮ ਸਿੰਘ ਅਤੇ ਬਾਬਾ ਕਰਤਾਰ ਸਿੰਘ ਨੇ ਦੱਸਿਆ ਕਿ ਮਿਠਾਈਆਂ ਪਿਛਲੇ ਮਹੀਨੇ ਤੋਂ ਬੰਗਾ ਨੋਰਾ ਭੋਰਾ ਗੁਰਦੁਆਰਾ ਸਾਹਿਬ ਵਿਖੇ ਤਿਆਰ ਕੀਤੀਆਂ ਜਾ ਰਹੀਆਂ ਸਨ ਅਤੇ ਮਠਿਆਈਆਂ ਵੱਡੇ ਵੱਡੇ ਟਰੱਕਾਂ ਦੇ ਵਿੱਚ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਪੁੱਜ ਚੁੱਕੀਆਂ ਹਨ ਅਤੇ 14 ਫਰਵਰੀ ਨੂੰ ਮਠਿਆਈ ਦਾ ਲੰਗਰ ਲਗਾਇਆ ਜਾਵੇਗਾ।
ਤਾ ਕੇ ਸੋਭਾ ਬਨੇ, ਨਾਨਕ ਇਹੋ ਗੁਣ ਨਾਮ ਸੁਖ।
ਥੱਲੇ ਸੇਵਾ ਚੱਲਣ ਡਈ ਆ ਤੇ ਥੱਲੇ ਬਾਬਾ ਲਾਲ ਸਿੰਘ ਤੇ
ਬਿਲਾਸਪੁਰ ਜ਼ਿਲ੍ਹੇ ਵਿੱਚ 22 ਧਾਰਾਂ ਵਿੱਚੋਂ ਜਿਹੜੀ ਪਹਿਲੀ ਧਾਰ ਹੈ ਕੋਟ ਕੈਲੋਰ ਦੀ, ਉਹਦੇ ਵਿੱਚ ਸੁਸ਼ੋਭਿਤ ਹੈ। ਅਨੰਦਪੁਰ ਸਾਹਿਬ ਤੋਂ 12 ਕਿਲੋਮੀਟਰ ਹੈ। ਗੁਰੂ ਸਾਹਿਬ ਨੂੰ ਜਦੋਂ ਉਹਨਾਂ ਦੇ ਸਹੁਰੇ ਪਰਿਵਾਰ ਨੇ ਅਰਜ਼ ਕੀਤੀ, ਮਹਾਰਾਜ ਵੀ ਸਾਡੇ ਗ੍ਰਹਿ ਨੂੰ ਪਵਿੱਤਰ ਕਰੋ, ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਵੀ ਜਿੱਥੇ ਸਾਡੇ ਵਡੇਰਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ, ਖੁਸ਼ੀਆਂ ਨਹੀਂ ਮਨਾਵਾਂਗੇ। ਸਹੁਰੇ ਨੇ ਬੜਾ ਹਠ ਕੀਤਾ, ਪਰ ਗੁਰੂ ਸਾਹਿਬਾਂ ਨੇ ਕੀਤਾ ਵੀ ਜੇ ਤੈਨੂੰ ਲਾਹੌਰ ਦੀ ਲੋੜ ਹੈ, ਤੈਨੂੰ ਅਸੀਂ ਲਾਹੌਰ ਦੇ ਨੇੜੇ ਰਚਾਉਂਦੇ ਹਾਂ। ਪਰ ਇੰਨੀ ਸਪਿਰਚੁਅਲ ਸਟੇਜ ਨਹੀਂ ਸੀ ਕਿ ਜਿਹੜੇ ਗੁਰੂ ਸਾਹਿਬ ਦੇ ਬਚਨਾਂ ਨੂੰ ਉਹ ਕੈਚ ਕਰ ਸਕਦਾ ਹੋਵੇ। ਅਖੀਰ ਵੀ ਪਾਤਸ਼ਾਹ ਨੇ ਫਿਰ ਪ੍ਰਤੱਖ ਨੂੰ ਪ੍ਰਮਾਣ ਨਹੀਂ ਹੈ। ਇਸ ਪਿੰਡ ਦਾ ਨਾਂ ਸੀ ਪਹਿਲੇ ਗੁਰੂ ਕਾ ਲਾਹੌਰ ਦਾ ਖੇੜੀ ਮਾਨ ਸਿੰਘ ਬਿਲਾਸਪੁਰੀ ਰਾਜ ਦਾ। ਇੱਥੇ ਆ ਕੇ ਗੁਰੂ ਸਾਹਿਬ ਨੇ ਆਪਣੇ ਸਹੁਰੇ ਦਾ ਜਿਹੜਾ ਦਸਵਾਂ ਦੁਆਰ ਪ੍ਰਕਾਸ਼ ਕਰਕੇ, ਜਿਹਨੂੰ ਅਸੀਂ ਸਪਿਰਚੁਅਲ ਮੂਵੀ ਕਹਿੰਦੇ ਨਾ ਜੀ, ਦਸਵੇਂ ਦੁਆਰ ਦੀ ਸਟੇਜ ਦਾ ਉਹਨਾਂ ਨੂੰ ਪਤਾ ਜਿਹੜੇ ਇਸ ਚੀਜ਼ ਦੇ ਪਾਂਧੀ ਹੈ ਜੀ। ਮਿੰਟਾਂ ਸਕਿੰਟਾਂ ਵਿੱਚ ਲਾਹੌਰ ਦਾ ਜਿਹੜਾ ਸੀਨ ਗੁਰੂ ਸਾਹਿਬ ਨੇ ਇਸ ਪਹਾੜੀ ਵਿੱਚ ਦਿਖਾ ਕੇ ਉਹਦਾ ਡਿਲੀਵਰ ਕੀਤਾ। ਇਹਦੇ ਗੁਰੂ ਪਾਤਸ਼ਾਹ ਬਾਅਦ ਵਿੱਚ ਉਹਨਾਂ ਦੇ ਸਹੁਰੇ ਸਾਹਿਬ ਜੀ, ਗੁਰੂ ਸਾਹਿਬ ਨੇ ਜਿੰਨਾ ਵੀ ਆਪਣਾ ਸਿੱਖੀ ਸੇ। ਬਿਲਾਸਪੁਰ ਜ਼ਿਲ੍ਹੇ ਵਿੱਚ 22 ਧਾਰਾਂ ਵਿੱਚੋਂ ਜਿਹੜੀ ਪਹਿਲੀ ਧਾਰ ਹੈ ਕੋਟ ਕੈਲੋਰ ਦੀ, ਉਹਦੇ ਵਿੱਚ ਸੁਸ਼ੋਭਿਤ ਹੈ, ਅਨੰਦਪੁਰ ਸਾਹਿਬ ਤੋਂ 12 ਕਿਲੋਮੀਟਰ ਹੈ। ਗੁਰੂ ਸਾਹਿਬ ਨੂੰ ਜਦੋਂ ਉਹਨਾਂ ਦੇ ਸਹੁਰੇ ਪਰਿਵਾਰ ਨੇ ਅਰਜ਼ ਕੀਤੀ, ਮਹਾਰਾਜ ਵੀ ਸਾਡੇ ਗ੍ਰਹਿ ਨੂੰ ਪਵਿੱਤਰ ਕਰੋ, ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਵੀ ਜਿੱਥੇ ਸਾਡੇ ਵਡੇਰਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ, ਖੁਸ਼ੀਆਂ ਨਹੀਂ ਮਨਾਵਾਂਗੇ। ਸਹੁਰੇ ਨੇ ਬੜਾ ਹਠ ਕੀਤਾ, ਵੀ ਗੁਰੂ ਸਾਹਿਬਾਂ ਨੇ ਕੀਤਾ ਵੀ ਜੇ ਤੈਨੂੰ ਲਾਹੌਰ ਦੀ ਲੋੜ ਹੈ, ਤੈਨੂੰ ਅਸੀਂ ਲਾਹੌਰ ਦੇ ਨੇੜੇ ਰਚਾਉਂਦੇ ਹਾਂ। ਪਰ ਇੰਨੀ ਸਪਿਰਚੁਅਲ ਸਟੇਜ ਨਹੀਂ ਸੀ ਕਿ ਜਿਹੜੇ ਗੁਰੂ ਸਾਹਿਬ ਦੇ ਬਚਨਾਂ ਨੂੰ ਉਹ ਕੈਚ ਕਰ ਸਕਦਾ ਹੋਵੇ। ਅਖੀਰ ਵੀ ਪਾਤਸ਼ਾਹ ਨੇ ਫਿਰ ਪ੍ਰਤੱਖ ਨੂੰ ਪ੍ਰਮਾਣ ਨਹੀਂ ਹੈ। ਇਸ ਪਿੰਡ ਦਾ ਨਾਂ ਸੀ ਪਹਿਲੇ ਗੁਰੂ ਲਾਹੌਰ ਦਾ ਖੇੜੀ ਮਾਨ ਸਿੰਘ ਬਲਾਸਰੀ ਰਾਜ ਦਾ। ਇੱਥੇ ਆ ਕੇ ਗੁਰੂ ਸਾਹਿਬ ਨੇ ਆਪਣੇ ਸਹੁਰੇ ਦਾ ਜਿਹੜਾ ਦਸਵਾਂ ਦੁਆਰ ਪ੍ਰਕਾਸ਼ ਕਰਕੇ, ਜਿਹਨੂੰ ਅਸੀਂ ਸਪਿਰਚੁਅਲ ਮੂਵੀ ਕਹਿੰਦੇ ਨਾ ਜੀ, ਦਸਵੇਂ ਦੁਆਰ ਦੀ ਸਟੇਜ ਦਾ ਉਹਨਾਂ ਨੂੰ ਪਤਾ ਜਿਹੜੇ ਇਸ ਚੀਜ਼ ਦੇ ਪਾਂਧੀ ਹੈ ਜੀ। ਮਿੰਟਾਂ ਸਕਿੰਟਾਂ ਵਿੱਚ ਲਾਹੌਰ ਦਾ ਜਿਹੜਾ ਸੀਨ ਗੁਰੂ ਸਾਹਿਬ ਨੇ ਪਹਾੜੀ ਵਿੱਚ ਦਿਖਾ ਕੇ ਕੀਤਾ। ਇਹ ਗੁਰੂ ਪਾਤਸ਼ਾਹ ਬਾਅਦ ਵਿੱਚ ਉਹਨਾਂ ਦੇ ਸਹੁਰੇ ਸਾਹਿਬ, ਗੁਰੂ ਸਾਹਿਬ ਨੇ ਜਿੰਨਾ ਵੀ ਆਪਣਾ ਸਿੱਖੀ ਸੇਵਕੀ ਸੀ, ਉਹਨਾਂ ਨੂੰ ਵਿਆਹ ਤੇ ਸੱਦੇ ਦਿੱਤੇ। ਉਹੀ ਲਾਹੌਰ ਦਾ ਰੂਪ ਇੱਥੇ ਧਾਰਿਆ ਲੈ ਕੇ ਜੀ। ਜਿਹੜੀ ਉਸ ਵੇਲੇ ਗੁਰੂ ਸਾਹਿਬ ਦੇ ਆਨੰਦਗੜ੍ਹ ਜਿਹੜੇ ਕਿਲ੍ਹਿਆਂ ਦੀ ਹੋਂਦ ਨਹੀਂ ਸੀ ਆਈ, ਗੁਰੂ ਸਾਹਿਬ ਦੀ ਜਿਹੜੀ ਰਿਹਾਇਸ਼ ਸੀ, ਉਹ ਭੋਰਾ ਸਾਹਿਬ ਹੀ ਸੀ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋ ਚੁੱਕੀ ਸੀ ਤੇ ਜਿਹੜੇ ਗੁਰੂ ਘਰ ਦੇ ਕਾਰਕੁਨ ਸੀ, ਮਾਮਾ ਕਿਰਪਾਲ ਚੰਦ ਜੀ, ਮਾਤਾ ਗੁਜਰੀ ਸੀ। ਜੰਝ ਜਿਹੜੀ ਆ ਉਹ ਗੁਰੂ ਸਾਹਿਬ ਦੀ ਭੋਰਾ ਸਾਹਿਬ ਤੋਂ ਪਹੁੰਚੀ। ਪਹਿਲਾ ਪੜਾਅ ਗੁਰੂ ਸਾਹਿਬ ਦਾ ਸਿਖਰਲੇ ਘੋੜੇ ਗੰਗੋਵਾਲ, ਉਹ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਦਾ ਦਰਬਾਰ ਹੈ। ਉੱਥੇ ਗੁਰੂ ਸਾਹਿਬ ਨੇ ਆਪਣੇ ਬਾਬਾ ਜੀ ਦੇ, ਹਰਗੋਬਿੰਦ ਸਾਹਿਬ ਮਹਾਰਾਜ ਦੇ ਅਸਥਾਨਾਂ ਤੇ ਕੜਾਹ ਪ੍ਰਸਾਦ ਦੀਆਂ ਦੇਗਾਂ ਦੇ ਕੇ ਅਰਦਾਸਾਂ ਕਰਕੇ ਫਿਰ ਗੁਰੂ ਸਾਹਿਬ ਦਾ ਜਿਹੜਾ ਸਹੁਰਾ ਸੀ ਲਾਹੌਰ ਤੋਂ ਆ ਕੇ ਬਾਸੀ ਪਿੰਡ ਵਿੱਚ ਆਪਣੀ ਰਿਹਾਇਸ਼ ਕੀਤੀ ਤੇ ਗੁਰੂ ਸਾਹਿਬਾਂ ਵਾਸਤੇ ਵੀ ਜੰਝ ਘਰ ਉੱਥੇ ਤਿਆਰ ਕੀਤਾ। ਮਿਲਣੀ ਦੀ ਰਸਮ ਮਾਮਾ ਕਿਰਪਾਲ ਚੰਦ ਨੇ ਸਿਹਰਾ ਸਾਹਿਬੇ ਕੀਤੀ ਤੇ ਸਿਹਰਾਬੰਦੀ ਵੀ ਹੋਈ ਤੇ ਹਜ਼ਾਰਾਂ ਤਾਦਾਦ ਦੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਦਾਨ ਬਖਸ਼ ਕੀਤਾ। ਜੰਝ ਉੱਥੇ ਪਹੁੰਚਣ ਤੇ ਜਲ ਦੀ ਕਮਾ ਪੇਸ਼ੀ ਨੂੰ ਮੁੱਖ ਰੱਖ ਕੇ ਸੰਗਤ ਨੇ ਸ਼ਹਿਨਸ਼ਾਹ ਅੱਗੇ ਅਰਜ਼ੋਈ ਕੀਤੀ, ਮਹਾਰਾਜ ਸੰਗਤ ਵੀ ਆਪ ਜੀ ਦੀ ਹੈ, ਜੰਝ ਵੀ, ਸਭ ਕੁਝ ਆਪ ਜੀ ਦਾ ਤੇ ਕਰਨ ਕਰਨ ਯੋਗ ਹੈ, ਖੁੱਲ੍ਹੇ ਜਲ ਤੇ ਬਗੈਰ ਬੜਾ ਮੁਸ਼ਕਲ ਹੈ। ਇੱਥੇ ਆ ਕੇ ਗੁਰੂ ਸਾਹਿਬ ਨੇ ਫਿਰ ਕਰਪਾ ਬਰਛਾ, ਜਿਹੜਾ ਅੱਜ ਕੱਲ੍ਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੁਸ਼ੋਭਿਤ ਹੈ, ਕਰਪੇ ਦਾ ਮਤਲਬ ਹੱਥ ਵਰਗਾ ਚੌੜਾ, ਇੱਕ ਬਰਛਾ ਉੱਤੇ ਨਾਗਣੀ ਬਰਛਾ ਭਾਈ ਬਚਿੱਤਰ ਸਿੰਘ ਦਾ, ਪਰ ਇਹ ਜਿਹੜਾ ਬਰਛਾ ਇਹਦੇ ਨਾਲ ਗੁਰੂ ਸਾਹਿਬ ਨੇ ਤਿੰਨ ਧਾਰਾਂ ਗੰਗਾ, ਜਮੁਨਾ, ਸਰਸਵਤੀ ਆਪਣੇ ਵਿਆਹ ਦੀ ਯਾਦ ਵਿੱਚ ਆਪਣੇ ਪੰਥ ਵਾਸਤੇ ਜਿਹੜਾ ਹੈ ਤੀਰਥ ਆਪਣੇ ਖਾਲਸੇ ਨੂੰ ਬਖਸ਼ ਕੀਤਾ। ਅੱਗੇ ਘੋੜੇ ਵੱਲ ਇਸ਼ਾਰਾ ਕੀਤਾ, ਘੋੜੇ ਨੇ ਪੌੜ ਮਾਰ ਕੇ ਸਮੁੰਦਰ ਦਾ ਜਲ ਕੱਢਿਆ। ਇਹ ਇੱਕ ਸਾਡੇ ਵਾਸਤੇ ਇੱਕ ਨਸੀਹਤ ਹੈ ਵੀ ਜਿਹੜੇ ਸਤਿਗੁਰ ਆਪਣੇ ਘੋੜਿਆਂ ਪਾਸੋਂ ਜਲ ਕਢਾ ਸਕਦੇ, ਜੇ ਗੁਰਸਿੱਖ ਆਪਣੇ ਕਰਮ ਧਰਮ ਤੇ ਪੂਰਾ ਕਿਆ ਕੁਝ ਨਹੀਂ ਕਰ ਸਕਦਾ ਜਾਂ ਕਿਆ ਕੁਝ ਨਹੀਂ ਹੋਇਆ। ਪਾਸਟ ਟਾਈਮ ਵਿੱਚ ਸ਼ਹੀਦ ਬਾਬਾ ਦੀਪ ਸਿੰਘ, ਉਹ ਵੀ ਗੁਰੂ ਸਾਹਿਬ ਦੇ ਪੂਰਨ ਖਾਲਸ ਰੂਪ ਸੀ, ਜਿਨ੍ਹਾਂ ਨੇ ਜੋ ਕਥਨੀ ਕੀਤੀ ਕਰਕੇ ਦਿਖਾਈ। ਅੱਜ ਜੇ ਗੁਰੂ ਸਾਹਿਬਾਂ ਦੀ ਸਾਡੇ ਸਿੰਘਾਂ ਦੇ ਅੱਜ ਰਹਿਮਤਾਂ ਹੁੰਦੀ, ਜਿਹੜੇ ਦੇਹਧਾਰੀ ਹੈ ਸਾਡੀ ਕੌਮ ਦੇ ਉੱਤੇ ਹੋਰ ਭਾਰੂ ਹੋ ਜਾਂਦੇ। ਇਸ ਸਥਾਨ ਤੇ ਗੁਰੂ ਸਾਹਿਬ ਦਾ ਜਿਹੜਾ ਆਨੰਦ ਕਾਰਜ ਦੀ ਰਸਮ ਮਾਤਾ ਜੀਤ ਕੌਰ ਦੇ ਨਾਲ ਜਿਹੜੇ ਲਾਵਾਂ ਫੇਰਿਆਂ ਦੀ ਜਿਹੜੀ ਹੈ ਸੇਵਾ, ਉਹ ਭਾਈ ਰੂਪਾ ਜੀ ਦੇ ਅੰਸ਼ ਬੰਸ਼ ਵਿੱਚੋਂ ਹੋਈ, ਜਿਹਦੇ ਹੁਣ ਵੀ ਸਾਡੇ ਲੰਗਰ ਵਿੱਚ ਉਹਨਾਂ ਨੇ ਵੀ ਆਪਣੇ ਬਜ਼ੁਰਗਾਂ ਦੇ ਪਿਛੋਕੜ ਨੂੰ ਮੁੱਖ ਰੱਖ ਕੇ ਹਰ ਸਾਲ ਇਹ ਅਖੰਡ ਪਾਠ ਕਰਾਉਂਦੇ ਤੇ ਮਠਿਆਈਆਂ ਦਾ ਵੀ ਲੰਗਰ, ਤਖਤ ਕੇਸਗੜ੍ਹ ਸਾਹਿਬ ਵੀ ਉਹਨਾਂ ਦਾ ਲੰਗਰ ਹੁੰਦਾ। ਉਹ ਪਰਿਵਾਰ ਨੂੰ ਫਿਰ ਆਪਣੇ ਇਸ ਬਜ਼ੁਰਗਾਂ ਦੀ ਇਸ ਸੇਵਾ ਨੂੰ ਮੁੱਖ ਰੱਖ ਕੇ ਉਹਨਾਂ ਆਪਣੇ ਵਿਰਸੇ ਨੂੰ ਜਾਗਰਤ ਕੀਤਾ। ਹਰ ਸਾਲ ਬਸੰਤ ਪੰਚਮੀ ਦਾ ਮੇਲਾ ਇਸ ਵੇਲੇ ਪ੍ਰਤੱਖ ਨੂੰ ਪ੍ਰਮਾਣ ਨਹੀਂ ਹੈ, ਪਰ ਕੁਛ ਪ੍ਰਸ਼ਾਸਨ ਦੀ ਅਣਗਹਿਲੀ ਅਣਗੌਲੀ ਕਰਕੇ ਜਿੰਨੀ ਸੰਗਤ ਦੀ ਆਮਦਨ ਆਮਦਰਫ ਹੈ, ਓਨਾ ਇੱਥੇ ਨਾ ਰਿਹਾਇਸ਼ ਦਾ ਪ੍ਰਬੰਧ ਹੈ, ਨਾ ਪਾਰਕਿੰਗ ਦਾ। ਪਰ ਫਿਰ ਵੀ ਜਿਹੜੇ ਇੱਥੇ ਲੋਕਲ ਦਰਦਮੰਦ ਹੈ, ਆਪਣੇ ਵੱਲੋਂ ਦਿਨ ਰਾਤ ਜਿਹੜੇ ਪਰਿਵਾਰ ਜੁੜੇ ਹੋਏ, ਜਿਹੜੇ ਕਿ ਉਹ ਵੱਧ ਤੋਂ ਵੱਧ ਜਿਹੜੇ ਇਸ ਵੇਲੇ ਸੰਗਤ ਦੀ ਜਿਹੜੀ ਪਾਰਕਿੰਗ ਵਾਸਤੇ, ਪੱਧਰ ਭਰਾਈ ਵਾਸਤੇ ਲੱਗੇ ਹੋਏ। ਤੇ ਬਾਕੀ ਵੱਧ ਕਰਕੇ ਪਿੰਡ ਮਜਾਰੀ ਦਾ ਜਿਹੜਾ ਇਸ ਸਥਾਨ ਦੇ ਨਾਲ ਮੁੱਢ ਤੋਂ ਹੀ ਲਗਾਅ ਹੈ, ਜਿਹੜਾ ਹਰ ਵੇਲੇ ਤਤਪਰ ਤਤ ਜਿਹੜੇ ਆਪਣੇ ਸੇਵਾ ਦੇ ਵਿੱਚ ਤਨੋਂ ਮਨੋਂ ਧਨੋਂ ਜੁੜਿਆ ਰਹਿੰਦਾ ਹੈ। ਤੇ ਇਸ ਵੇਲੇ ਸੰਗਤ ਦੀ ਆਮਦ ਪੂਰੇ ਜੋਰਾਂ ਸ਼ੋਰਾਂ ਵਿੱਚ ਇਹਦੇ ਅਖੰਡ ਪਾਠ ਚੱਲ ਰਹੇ, ਲੋਕਲ ਲੰਗਰ ਵੀ ਹੈ, ਬਾਹਰ ਦੀ ਸੰਗਤ ਮਾਝੇ ਦੀ ਵੀ ਪਹੁੰਚੀ ਹੋਈ ਹੈ। ਗੁਰੂ ਸਾਹਿਬ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ। ਸ਼੍ਰੋਮਣੀ ਕਮੇਟੀ ਦੇ ਵੀ ਜਿੰਨਾ ਹੈ ਉਹਨਾਂ ਦਾ ਦਾਇਰਾ, ਉਹ ਵੀ ਪੂਰੇ ਨਾਲ ਸਹਿਯੋਗ ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਦੇ ਸ਼ੁਭ ਅਵਸਰ ਦੇ ਉੱਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਉਹ ਜਗ੍ਹਾ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਨੰਦ ਕਾਰਜ ਕੀਤੇ ਗਏ। ਇਸ ਪਵਿੱਤਰ ਧਰਤੀ ਦੇ ਉੱਤੇ ਜਦੋਂ ਖੋਜ ਕੀਤੀ ਗਈ ਤੇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਤਕਰੀਬਨ 1960-62 ਦੇ ਵਿੱਚ ਸੇਵਾ ਆਰੰਭ ਕੀਤੀ ਗਈ, ਜੋ ਕਿ ਨਿਰੰਤਰ ਸੇਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਸਾਡੇ ਨਾਲ ਬਾਬਾ ਕਰਤਾਰ ਸਿੰਘ ਜੀ ਬੈਠੇ ਆ, ਇਹ ਇਹਨਾਂ ਦੇ ਮੁਤਾਬਕ 1965-67 ਦੇ ਵਿੱਚ ਇਹ ਵੀ ਇੱਥੇ ਕਾਰ ਸੇਵਾ ਦੇ ਵਿੱਚ ਆ ਗਏ। ਅੱਜ ਇਸ ਧਰਤੀ ਨੂੰ ਚਾਰ ਚੰਨ ਲੱਗੇ ਹੋਏ ਆ। ਇਹ ਸਾਰੀ ਗੁਰੂ ਦੀ ਕਿਰਪਾ, ਕਿਉਂਕਿ ਸੰਤ ਬਾਬਾ ਸੇਵਾ ਸਿੰਘ ਜੀ ਦੀ ਇੱਕ ਲੰਮੀ ਸੋਚ ਸੀ ਕਿ ਇਹ ਲਾਹੌਰ ਵਸਾਇਆ ਮਹਾਰਾਜ ਨੇ, ਜਦੋਂ ਆਨੰਦ ਕਾਰਜ ਕੀਤਾ, ਇਹਨੂੰ ਲਾਹੌਰ ਦਾ ਨਾਂ ਦਿੱਤਾ ਗਿਆ ਤੇ ਗੁਰੂ ਕਾ ਲਾਹੌਰ ਬਣਨਾ ਚਾਹੀਦਾ। ਅੱਜ ਤੁਸੀਂ ਦੇਖ ਰਹੇ ਜੇ, ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਅੱਗੇ ਚੱਲਦੇ ਆ, ਗੰਗੂਵਾਲ ਮੋੜ ਤੋਂ ਲੈ ਕੇ ਗੁਰਦੁਆਰਾ ਗੁਰੂ ਕੇ ਲਾਹੌਰ ਤੱਕ ਤਕਰੀਬਨ ਸਾਡੇ ਮੁਤਾਬਕ 100 ਦੇ ਲਾਗੇ ਨਿੱਕੇ ਵੱਡੇ ਲੰਗਰ ਜਿਹੜੇ ਉਹ ਲੱਗੇ ਆ। ਇਸ ਟਾਈਮ ਕੱਲ੍ਹ ਨੂੰ ਐਵੇਂ ਬਾਜ਼ਾਰ ਸੱਜ ਜਾਣੇ ਆ ਕਿ ਜਿਵੇਂ ਲਾਹੌਰ ਦਾ ਬਾਜ਼ਾਰ ਸਜੇ ਹੁੰਦੇ ਆ। ਇਹ ਸਾਰੀ ਕਿਰਪਾ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਦੀ ਕਿਰਪਾ, ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸੰਤ ਬਾਬਾ ਸੇਵਾ ਸਿੰਘ ਦਾ ਉਪਰਾਲਾ, ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ, ਉਸ ਤੋਂ ਬਾਅਦ ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ ਦੀ ਰਹਿਨਮਾਈ ਹੇਠ ਇਹ ਸਾਰੇ ਕਾਰਜ ਚੱਲਦੇ ਰਹੇ। ਕੁਝ ਸਮਾਂ ਪਹਿਲਾਂ ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ ਸੰਤੋਂ ਸਦੀਵੀ ਵਿਛੋੜਾ ਦੇ ਗਏ। ਉਸ ਸਮੇਂ ਦੇ ਨਾਲ ਇਸ ਟਾਈਮ ਜਥੇ ਦੇ ਮੁਖੀ ਸੰਤ ਬਾਬਾ ਸੁੱਚਾ ਸਿੰਘ ਦੀ ਸੁੱਚਾ ਜੀ ਅਗਵਾਈ ਦੇ ਵਿੱਚ ਸਾਰੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੜੇ ਪਿਆਰ ਸ਼ਰਧਾ ਭਾਵਨਾ ਨਾਲ ਸੇਵਾਵਾਂ ਨਿਭਾ ਰਹੀਆਂ। ਅਸੀਂ ਗੁਰੂ ਮਹਾਰਾਜ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਰਹਿਮਤ ਕਰਿਓ, ਇਹ ਜਿਹੜਾ ਸੁਭਾਗਾ ਸਮਾਂ ਮਨਾਇਆ ਜਾ ਰਿਹਾ ਇਸੇ ਤਰ੍ਹਾਂ ਹੀ ਸੰਗਤਾਂ ਮਨਾਉਂਦੀਆਂ ਰਹਿਣ। ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਂਦੀਆਂ, ਉਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰਨ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨ। ਮਹਾਰਾਜ ਦਾ ਫਰਮਾਨ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਪਰ ਇਹਨੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਸੋ ਸੰਗਤਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਿੰਨੇ ਵੀ ਲੰਗਰ ਲੱਗ ਰਹੇ ਨੇ, ਇਹ ਸਾਰੀ ਗੁਰੂ ਪਾਕ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ। ਸੋ ਇਸ ਕਰਕੇ ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਇਸ ਭਾਗੇ ਸਮੇਂ ਦੇ ਉੱਤੇ ਦਰਸ਼ਨ ਕਰਨ ਦਾ ਸੁਭਾਗ ਮਿਲਿਆ। ਤੁਹਾਡੇ ਚੈਨਲ ਰਾਹੀਂ ਜਿਹੜੀਆਂ ਸੰਗਤਾਂ ਦੇਖਣਗੀਆਂ, ਸੁਣਨਗੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਅਜੇ ਤੱਕ ਨਹੀਂ ਗੁਰੂ ਕੇ ਲਾਹੌਰ ਦਰਸ਼ਨ ਕੀਤੇ, ਉਹ ਅੱਗੋਂ ਪਿੱਛੋਂ ਵੀ ਆਣ ਕੇ ਗੁਰੂ ਕੇ ਲਾਹੌਰ ਦੇ ਦਰਸ਼ਨ ਕਰਨ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ। ਸੋ ਆਪਾਂ ਇੱਕ ਮਿੰਟ ਉਹਨਾਂ ਨੂੰ ਗੁਰੂ ਮਹਾਰਾਜ ਦੇ ਜਿਹੜੀਆਂ ਖੁਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ। ਵਿਆਹ ਪੁਰਬ ਦੀਆਂ ਸੰਗਤਾਂ ਨੂੰ ਵਧਾਈਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਧੰਨ ਧੰਨ ਸਤਿਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਵਿਆਹ ਗੁਰਪੁਰਬ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਆਨੰਦ ਕਾਰਜ ਸਾਹਿਬ ਗੁਰੂ ਕੇ ਲਾਹੌਰ ਵਿਖੇ ਬੜੀ ਸ਼ਰਧਾ, ਭਾਵਨਾ ਅਤੇ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਵੱਲੋਂ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਹੋਰਾਂ ਵੱਲੋਂ, ਸਾਰੀਆਂ ਹੀ ਸੰਗਤਾਂ ਵੱਲੋਂ ਮਹਾਰਾਜ ਜੀ ਦਾ ਵਿਆਹ ਗੁਰਪੁਰਬ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਗੁਰੂ ਕੇ ਲਾਹੌਰ ਆਨੰਦ ਕਾਰਜ ਗੁਰਦੁਆਰਾ ਸਾਹਿਬ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਹੈ। ਕੱਲ੍ਹ ਨੂੰ ਗੁਰਦੁਆਰਾ ਭੋਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋਵੇਗਾ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਗੁਰਦੁਆਰਾ ਸੇਹਰਾ ਸਾਹਿਬ ਜੀ ਵਿਖੇ ਪਹੁੰਚੇਗਾ। ਉੱਥੇ ਦੀਵਾਨ ਸੱਜਣਗੇ ਔਰ ਉਸ ਤੋਂ ਉਪਰੰਤ ਉਹ ਨਗਰ ਕੀਰਤਨ ਗੁਰੂ ਕੇ ਲਾਹੌਰ ਵਿਖੇ ਪਹੁੰਚੇਗਾ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀਆਂ ਹੀ ਸੰਗਤਾਂ ਨੂੰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ, ਮਾਤਾ ਜੀਤੋ ਜੀ ਦੇ ਵਿਆਹ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਇਹਨਾਂ ਮਹਾਨ ਜੋੜ ਮੇਲਿਆਂ ਦੇ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਮਹਾਂਪੁਰਖਾਂ ਵੱਲੋਂ, ਸੇਵਾਦਾਰਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਮਿਸ਼ਠਾਨ ਪਦਾਰਥ, ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਉਹਨਾਂ ਮਹਾਂਪੁਰਖਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਭਰ ਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।